ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਮੱਝ ਤਾਜੀ ਸੂਈ ਵੀ ਹੈ, ਇੱਕ ਬਈ ਝੋਟੀ ਆ ਟੌਪ ਦੀ, ਤੇ ਇੱਕ ਮੱਝ ਆ ਜਿਹੜੀ ਬਈ ਸੂਈ ਜਾਂਦੀ ਹੈ ਹਜੇ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ ਜੀ।
ਵਧੀਆ, ਤੂੰ ਦੱਸ।
ਨਾਮ ਤੇ ਐਡਰੈਸ ਬੋਲ।
ਨਾਮ ਗੋਰਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਵਿਧਾਤਾ ਰੋਡ ਤੇ ਆਪਣਾ ਘਰ ਹੈ ਤੇ ਨਾਨਕਸਰ ਰੋਡ ਵੱਜਦਾ ਇਹ।
ਠੀਕ ਹੈ ਬਾਈ।
ਸਹਿਣਾ ਆ ਗਿਆ ਇੱਕ ਜੰਗੀਆਂ ਨਾਲ ਇੱਧਰ ਸਾਈਡ ਤੋਂ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਮੱਝ ਦੇਖਦੇ ਆ, ਕਿਹੜਾ ਸੂਆ ਸੂਈ ਆ?
ਤੇ ਮਾਲਕ ਦੇ ਦੱਸਣ ਦੇ ਹਿਸਾਬ ਨਾਲ ਚੌਥੇ ਆ ਬਈ, ਆਪਾਂ ਰਿਸ਼ਤੇਦਾਰਾਂ ਤੋਂ ਹੀ ਲਈ ਆ ਇਹ।
ਠੀਕ ਆ ਬਾਈ।
ਹਾਂ, ਇਹਨੇ ਦੂਜੇ ਸੂਏ ਦਿੱਤਾ ਜੀ ਬਈ ਦੁੱਧ, ਤੀਜੇ ਸੂਏ ਥੋੜ੍ਹਾ ਘੱਟ ਦਿੱਤਾ। ਐਤਕੀ ਦੇਖੋ ਕਿੰਨਾ ਕੱਢਦੀ ਆ।
ਕਦੋਂ ਸੂਈ ਆ ਵੀਰੇ ਇਹ?
ਉਨੱਤੀ ਤਰੀਕ ਦੀ ਸੂਈ ਦੇ ਬਈ, ਅੱਜ ਛੇਵਾਂ ਦਿਨ ਹੋਇਆ, ਸੱਤਵਾਂ ਸੂਈ ਨੂੰ।
ਛੇਵਾਂ ਸੱਤਵਾਂ ਦਿਨ।
ਹੂੰ, ਕੱਟਾ ਵੀਰੇ ਮਗਰ।
ਬੱਚਾ ਕੀ ਆ? ਬੱਚਾ ਮਗਰ ਕੱਟਾ, ਨੇੜ ਤੋਂ ਚੈੱਕ ਕਰਵਾਉਂਦੇ ਆ। ਠੀਕ ਆ ਬਾਈ। ਤੇ ਕਿੰਨਾ ਬੋਲਾ ਜਾਂ ਦੁੱਧ ਹੁਣ?
ਹੁਣ ਬਾਰਾਂ ਮੰਨ ਕੇ ਲੈ ਜਾਓ ਜੀ, ਬਾਰਾਂ ਤੋਂ ਵੱਧ ਉੱਪਰ ਬਾਰਾਂ ਮੰਨ ਕੇ ਦੇਵਾਂਗੇ ਜੀ।
ਠੀਕ ਆ।
ਕਈ ਵਾਰੀ ਮੈਂ ਨਾ ਆਈ ਕਰਕੇ ਇੱਕ ਦੋ ਦਿਨ ਘੱਟ ਜਾਂਦੀਆਂ, ਗਾਂ ਤਾਂ ਨਹੀਂ ਪਾਉਂਦੀ ਫਰਕ, ਮੱਝ ਪਾ ਜਾਂਦੀ ਆ।
ਖੋਲ ਦੇ, ਖੋਲ ਬਾਈ, ਤੋੜ ਕੇ ਦਿਖਾ ਦੇ। ਚਾਨਣੇ ਜੇ ਲੈ ਚੱਲ। ਥਣ ਚੰਗਾ, ਚਵਾਈ ਕਿਵੇਂ ਆ?
ਬੜੀ ਚੰਗੀ, ਗਾਂ ਵਰਗਾ ਚੋਣ ਆਈ ਬਹਿ ਥੱਲੇ, ਕੋਈ ਨਹੀਂ ਕਹਿੰਦੀ ਨਾਲੇ ਬੱਚਾ ਛੱਡ ਨਾ ਛੱਡ ਥੱਲੇ।
ਠੀਕ ਆ। ਗਾਂ ਠੀਕ ਆ, ਠੀਕ ਆ। ਬੱਚਾ ਛੱਡ ਨਾ ਛੱਡ, ਬਾਈ ਕਹਿੰਦਾ ਚਾਹੇ ਐਂ ਬਹਿ ਜਾ, ਕੋਈ ਚੱਕਰ ਹੀ ਨਹੀਂ।
ਸਹੀ ਗੱਲ ਆਈ ਬਹਿ ਡਾਕਟਰ ਚਾਹੇ।
ਤੇ ਰਾਜੀ ਰੂਜੀ ਫੁੱਲ ਆ ਤੇ ਚੰਗੀ ਆ, ਕੱਦ ਵੱਡ ਵਾਲੀ ਆ, ਥਣ ਲੇਵਾ ਚੰਗਾ, ਆਰਡਰ ਬੜਾ ਕਮਾਲ ਦਾ ਬਾਈ, ਸੋਹਣਾ ਆਰਡਰ ਕਰਮ ਵਾਲੀ ਦਾ।
ਹਾਂ ਹੂੰ,
ਤੇ ਕੀ ਕੀ ਮੁੱਲ ਆ ਵੀਰੇ ਦਾ?
ਬਾਕੀ ਦੁੱਧ ਤੇ ਆ ਕੇ ਦੋ ਹੋਰ ਬਣ ਜਾਣਾ ਵਧੀਆ। ਮੁੱਲ ਇੱਕ ਛੱਬੀ ਦੇ ਦਾਂਗੇ ਡਾਕਟਰ ਜੀ, ਛੱਬੀ ਦੀ ਕਰ ਦਾਂਗੇ।
ਇੱਕ ਛੱਬੀ ਦੀ ਮਾਨਤਾਨ ਹੋ ਜੂ। ਇੱਕ ਲੱਖ ਛੱਬੀ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਆਰਡਰ ਨੇੜ ਤੋਂ ਚੈੱਕ ਕਰਵਾਉਂਦੇ ਆ, ਥਣ ਪੂਰੀ ਵਿੱਥੀ ਤੇ ਆ ਬਈ, ਨੇੜ ਤੋਂ ਚੈੱਕ ਕਰ ਲਓ, ਲੇਵਾ ਕਮਾਲ ਦਾ ਗਾ। ਲੈ ਹੂੰ ਬਾਈ ਕਹਿੰਦਾ ਐਂ ਧਾਰ ਜੀ ਦੇ ਕੇ ਮੌਜ ਨਾਲ ਬਹਿ ਜਾ ਥੱਲੇ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਆ।
ਐਂ ਬਹਿ ਥੱਲੇ ਚਾਹੇ, ਕੋਈ ਨਹੀਂ ਕਹਿੰਦੀ, ਉਹ ਨਹੀਂ ਕਹਿੰਦੀ ਬੱਚਾ ਹਟ ਲੈਣਾ,
ਫੇਸ ਚੰਗਾ, ਸਿੰਗ ਸੁੰਗ ਚੰਗਾ ਗਾ।
ਉਹ ਕੋਈ ਬੱਚਾ ਹਟ ਲੈਣਾ।
ਹੂੰ ਕੋਈ ਚੱਕਰ ਨਹੀਂ ਬਾਈ। ਤੇ ਥਣ ਲੇਵਾ ਕਮਾਲ ਦਾ ਬਾਈ, ਮੁੱਲ ਇੱਕ ਲੱਖ ਛੱਬੀ ਹਜ਼ਾਰ।
ਹੂੰ,
ਅੱਗੇ ਬਾਈ ਝੋਟੀ ਦੰਦਾਂ ਚ ਖੀਰੀ ਆ।
ਇਹ ਖੀਰੀ ਹੈ ਡਾਕਟਰ, ਜਮਾ ਰੀਜਨਲ ਖੀਰੀ ਹੈ, ਮਾਲਕ ਦੇ ਦੱਸਣ ਦੇ ਹਿਸਾਬ ਨਾਲ ਸੋਲਾਂ ਮਹੀਨਿਆਂ ਦੀ ਆ।
ਠੀਕ ਆ।
ਆਹ ਦੇਖ ਲਓ, ਜਮਾ ਖੀਰੀ ਹੈ,
ਹੂੰ ਸੋਲਾਂ ਮਹੀਨਿਆਂ ਦੀ ਹੈ। ਨੇੜ ਤੋਂ ਬਾਈ ਦੰਦ ਚੈੱਕ ਕਰ ਲਓ।
ਜਮਾ ਰੀਜਨਲ ਖੀਰੀ ਹੈ।
ਓਕੇ।
ਅਜੇ ਨਹੀਂ ਡੇਟ ਦੀ ਦੋ ਢਾਈ ਮਹੀਨੇ।
ਆ ਸਿੰਗ ਚੰਗਾ, ਪਤਲਾ ਸਿੰਗ ਆ, ਨਾਲੋਂ ਹੀ ਮੋੜਿਆ ਵਾ, ਕੱਦ ਚੰਗਾ। ਤੋਰ ਤੋਂ ਬਈ ਚਾਨਣੇ ਹੀ ਲੈ ਚਲੋ ਨਾਲੇ। ਪਿੱਠ ਪੁੜਾ ਬਹੁਤ ਚੰਗਾ, ਥਣ ਝੋਲੀ ਦੇ ਨੇੜ ਤੋਂ ਚੈੱਕ ਕਰਵਾਉਂਦੇ। ਝੋਲੀ ਚੰਗੀ ਹੈ ਜੀ।
ਬਹੁਤ ਚੰਗੀ ਬਾਈ ਝੋਲੀ, ਥਣ ਵੀ ਬਹੁਤ ਚੰਗਾ ਲੱਗਿਆ, ਐ ਨਹੀਂ ਦੂਜਿਆਂ ਚ ਕੱਟੀਆਂ ਜੱਗਾ ਥਣ ਲੱਗਦਾ।
ਠੀਕ ਆ। ਹੂੰ
ਥਣ ਦਿਖਾ ਦੇ ਲੈ ਨੇੜੇ ਕਰਕੇ।
ਮਾਂ ਥੱਲੇ ਕਿੰਨਾ ਦੁੱਧ ਸੀ?
ਇਹ ਬਾਈ ਆਪਾਂ ਮੰਨ ਕੇ ਮੰਡੀ ਤੋਂ ਲਈ, ਦੀ ਜਾਨ ਹੀ ਬਚਾਈ ਡਾਕਟਰ ਯਾਰ, ਕੱਟਿਆਂ ਨੂੰ ਵੇਚ ਗਿਆ ਬੰਦਾ, ਨਫਾ ਭਰ ਕੇ ਲਈ ਇੱਕ ਤਰੀਕ ਤੋਂ।
ਅੱਛਾ ਠੀਕ ਆ, ਠੀਕ ਆ ਬਾਈ।
ਮੈਨੂੰ ਚੰਗੀ ਲੱਗੀ ਯਾਰ।
ਫੇਸ ਚੰਗਾ, ਸਿੰਗ ਚੰਗਾ, ਕੱਦ ਚੰਗਾ, ਚੰਗੀ ਆ ਬਾਈ।
ਹੂੰ, ਚੰਗੀ ਮੈਂ ਦੀ ਕੱਟੀ ਹੋਈ ਐ ਮੰਨ ਕੇ ਚੱਲ।
ਤੇ ਟੀਕੇ ਦੇ ਤਕਰੀਬਨ ਬਿਲਕੁਲ ਕਾਬਲੀ ਆ, ਹਨਾ ਬਾਈ?
ਹਾਂ, ਬਾਕੀ ਬੰਦੇ ਨੂੰ ਆਪਾਂ ਜਿੱਥੋਂ ਆਈ ਆਪਾਂ ਨੂੰ ਫੋਨ ਵੀ ਆ ਗਿਆ ਜੀ ਗਾਂਹ ਦੀ, ਕਿਸੇ ਨੇ ਸੰਪਰਕ ਕਰ ਲਿਆ ਸੀ ਆਪਣੇ ਨਾਲ, ਕਹਿੰਦਾ ਚੰਗੀ ਮੈਂ ਦੀ ਕੱਟੀ ਹੋਈ ਆ ਬੰਦਾ, ਕਹਿੰਦਾ ਚੰਗੀ ਹੋਈ, ਉਹ ਤਾਂ ਮਜਬੂਰੀ ਕਾਰਨ ਵੇਚ ਗਿਆ ਬੰਦਾ, ਇੱਧਰ ਦਾ ਸੀ ਆਪਣਾ ਮਹਾਰਾਜ ਦਾ।
ਠੀਕ ਆ, ਠੀਕ ਆ ਬਾਈ। ਹੂੰ ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਇਕਾਹਠ ਦੀ ਦੇ ਦਾਂਗੇ।
ਇਕਾਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ?
ਹਾਂ ਕਰ ਦਾਂਗੇ। ਇਹ ਜੀ ਤਾਂ ਤੈਨੂੰ ਪਤਾ ਤਿਆਰ ਹੋਈ ਡੇਢ ਲੱਖ ਦੀ ਹੈ, ਜਾਂ ਕੱਲ੍ਹ ਨੂੰ ਟੀਕਾ ਭਰਾ ਦੇ।
ਹੂੰ, ਸਹੀ ਗੱਲ ਆ, ਟੀਕੇ ਦੇ ਬਿਲਕੁਲ ਕਾਬਲ ਆ। ਇਕਾਹਠ ਹਜ਼ਾਰ।
ਬੁੱਢੇ ਪੈਸੇ ਕਰੂ ਯਾਰ, ਜਿੱਥੇ ਮਰਜ਼ੀ ਵੇਚ ਲੈ ਕੋਈ।
ਹੂੰ, ਲੈ ਚੱਲ ਬਾਈ, ਇਕਾਹਠ ਹਜ਼ਾਰ ਰੁਪਇਆ ਮੂੰਹ।
ਬਾਕੀ ਕੂਨੀ ਬਹੁਤ ਜ਼ਿਆਦੇ ਆ। ਲੈ ਲੈ ਐਂ ਫਿਰਦਾ ਰਿਹਾ, ਐਂ ਨਹੀਂ ਲੈ
ਹੂੰ, ਜਿਵੇਂ ਮਰਜ਼ੀ ਬੈਠਾ ਰਹੇ। ਲੈ ਰੱਸਾ ਸੱਟ ਤਾਂ ਬਾਈ ਨੇ ਧੌਣ ਤੇ, ਜਿਵੇਂ ਮਰਜ਼ੀ ਬਾਈ ਕਹਿੰਦਾ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਖੁੱਲੀ ਫਿਰਦੀ ਰਵੇ ਤਾਂ ਵੀ ਕੋਈ ਚੱਕਰ ਨਹੀਂ, ਹਨਾ।
ਐਂ ਫਿਰਦੀ ਰਹਿੰਦੀ ਕਿੰਨਾ। ਹੂੰ ਇੱਥੇ ਦੋਨੇ ਖੁੱਲ੍ਹੀਆਂ ਫਿਰਦੀਆਂ, ਜਿਹੜੀ ਸੂਈ ਗਈ ਇਹ ਵੀ ਆ ਵੱਡੀ ਮੈਂ ਹੁਣ ਆਈ ਆ, ਦੋਨੇ ਹੀ ਫਿਰਦੀਆਂ ਦੁਪਹਿਰੇ ਅੱਜ।
ਠੀਕ ਆ। ਹੂੰ, ਤੇ ਆ
ਠੰਡ ਸੀ ਨਾ ਅੱਜ, ਮੈਂ ਤਾਂ ਬਾਹਰ ਖੜਦਾ।
ਠੀਕ ਕਿਹੜਾ ਸੂਆ ਸੂੰਦੀ ਹੈ ਵੀਰੇ ਇਹ?
ਪਲੂਣ ਹੁੰਦੀ ਆ।
ਪਲੂਣੀ ਤੇ ਬਸ ਤਿਆਰੀਆਂ ਚ ਹੈ ਨਾ।
ਹਾਂ ਹਾਂ ਤੇਰੀਆਂ ਚ ਬਸ ਬੱਚਾ ਧਰ ਦੋ ਘੰਟਾ।
ਤੇ ਹਾਂ ਬਸ, ਤੇ ਕਿੰਨਾ ਦੁੱਧ ਦੇ ਦੂ ਐਸਟੀਮੇਟ ਜਿਹਾ?
ਦੋਂਦੀ ਹੈ ਜਮਾ ਓਰੀਜਨਲ।
ਠੀਕ ਆ।
ਅਜੇ ਦੁੰਦ ਦੇ ਦੰਦ ਮੈਂ ਮੰਨ ਕੇ ਚੱਕੇ ਹੀ ਆ, ਮੂੰਹ ਪੱਟ ਕੇ ਦਿਖਾਣੇ ਵੀ ਕੁੰਨੀ ਆ, ਉਹਦੇ ਪੱਟ ਲੈਣਾ ਆਪੀ।
ਹੂੰ ਹੂੰ ਠੀਕ ਆ।
ਦੋਂਦੀ ਹੋਈ ਆ, ਮਾਲਕ ਦੇ ਦੱਸਣ ਦੇ ਹਿਸਾਬ ਨਾਲ ਵੀਹ ਕਿਲੋ ਬਾਈ ਕਿਲੋ ਮਹਿੰਗਾ ਉਹਨਾਂ ਕੋਲੇ, ਭਦੌੜੋਂ ਵੀ ਮੈਂ ਲਈ ਆ ਆਪਾਂ ਇਹ।
ਅੱਛਾ। ਹੂੰ, ਠੀਕ ਆ।
ਜੇ ਮੰਨ ਕੇ ਜਾਂ ਪਲੂਣ ਚੌਦਾਂ ਕਿਲੋ, ਇਹਨੂੰ ਕੋਈ ਬਾਹਲਾ ਨਹੀਂ ਜੇ ਪਲੂਣ ਝੋਟੀ ਦੇ ਦੇ। ਬਾਕੀ ਪਲੂਣ ਦਾ ਤਾਂ ਕੋਈ ਭੇਤ ਹੀ ਨਹੀਂ, ਇਹਨੇ ਪਤਾ ਸਤਾਰਾਂ ਅਠਾਰਾਂ ਦੇ ਦੇ ਬਾਈ ਇਹ।
ਉਹ ਇਹਦਾ ਦੁੱਧ ਤੇ ਦਾ ਕੋਈ ਪਤਾ ਨਹੀਂ ਲੱਗਦਾ ਹਨਾ।
ਕੋਈ ਪਤਾ ਨਹੀਂ, ਇਹਦਾ ਮਾੜਾ ਜਿਹਾ ਉੱਪਰਾ ਮੰਨ ਕੇ ਸੂਪਾਂ ਦੇ ਇੱਕ ਦੋ ਨਾ ਕੇ।
ਹੂੰ,
ਬਾਕੀ ਅੱਜ ਅੱਠ ਤਰੀਕ ਨੂੰ ਦਿਨ ਪੂਰੇ ਵੀ ਦੱਸ ਦੇ ਜੀ ਮਾਲਕ ਉਹ।
ਠੀਕ ਆ ਬਾਈ।
ਬਣੀ ਸੁੱਖ ਨਾ ਵਧੀਆ ਕੱਟੀ ਦੂਗੀ।
ਹੂੰ, ਬਣੀ ਚੰਗੀ ਆ ਬਾਈ।
ਹੂੰ
ਤੇ ਮੁੱਲ ਕੀ ਆ ਵੈਸੇ ਤਾਂ?
ਮੁੱਲ ਇਹਦਾ ਇੱਕ ਪੰਜ ਹੂੰ ਕਰ ਦਾਂਗੇ।
ਇੱਕ ਲੱਖ ਪੰਜ ਹਜ਼ਾਰ ਰੁਪਇਆ, ਮਾਨਤਾਨ ਹੋ ਜੂ? ਇੱਕ ਲੱਖ ਪੰਜ ਹਜ਼ਾਰ ਰੁਪਇਆ ਮੁੱਲ ਆ ਬਈ, ਮਾਨਤਾਨ ਜ਼ਰੂਰ ਹੋ ਜੂ। ਥਣ ਝੋਲੀ ਚੰਗੀ ਆ, ਫੇਸ ਚੰਗਾ, ਤੋਰਾ ਤਾਰਾ ਚੰਗਾ, ਰਾਜੀ ਰੂਜੀ ਚੰਗੀ ਆ।
ਇਹ ਵੱਡੀ ਬੁੱਢੀ ਬਹੁਤ ਹੈ ਡਾਕਟਰ, ਸਮੀ ਸੁਮੀ ਦੀ ਸੁੱਖ ਨਾ।
ਬਸ ਸੂਏ ਨੇ ਪੈਣਾ ਹੀ ਆ ਬਈ ਤਿਆਰੀਆਂ ਚ ਤੇ ਉੱਠ ਖੜੀ, ਨਹੀਂ ਤਾਂ ਇਹਨੇ ਬੱਚਾ ਧਰ ਦੇਣਾ ਸੀ ਬਈ। ਫੇਸ ਫੂਸ ਵੀ ਚੰਗਾ ਗਾ। ਮੁੱਲ ਇੱਕ ਲੱਖ ਪੰਜ ਹਜ਼ਾਰ, ਮਾਨਤਾਨ ਹੋ ਜਾਣਾ ਬਈ।
ਪੰਜ ਹਜ਼ਾਰ ਕਰ ਦਾਂਗੇ ਕੋਈ ਨੀ।
ਠੀਕ ਆ। ਨਾਗ ਠੀਕ ਆ।
ਬਾਕੀ ਚੋਣ ਚੂਣ ਬਹੁਤ ਪੁੱਲਾ ਲੱਗਿਆ ਦਾ, ਆਪਾਂ ਖਿੱਚ ਕੇ ਲਈਏ ਨਾ, ਚਵਾਈ ਚੂਈ ਇੱਕ ਨੰਬਰ ਆ।
ਹੂੰ, ਠੀਕ ਆ। ਨਗ ਭਰਾ ਕੋਲੇ ਸੀਗੇ ਬਈ ਤਿੰਨ, ਇੱਕ ਇਹ ਝੋਟੀ ਆ, ਝੋਟੀ ਚੰਗੀ ਆ, ਰਾਜੀ ਰੂਜੀ ਫੁੱਲ ਆ ਗਈ, ਗੋਲ ਗੋਲ ਪਈ ਆ। ਇੱਕੋ ਮੱਝ ਤਾਜੀ ਸੂਈ ਆ, ਇੱਕ ਚ ਔਸਰ ਝੋਟੀ ਆ ਬਈ। ਕਿਸੇ ਵੀਰ ਨੂੰ ਤਿੰਨ।
ਆ ਦੇਖ ਇੱਥੇ ਖੜੀ, ਦੇਖ ਕਿੱਡੀ ਵੱਡੀ ਆ।
ਹੂੰ,
ਊਂ ਫਿਰ ਸੂਈ ਕਰਕੇ ਕਰਦੀ ਨਾ, ਦੇਖ ਦੋਂਦੀ ਐਡੀ ਹੁੰਦੀ ਨਹੀਂ ਆ।
ਸਹੀ ਗੱਲ ਆ। ਕਿਸੇ ਵੀਰ ਨੂੰ ਬਈ ਤਿੰਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।
ਕਿਉਂ?